ਉਹ ਯਾਰ, ਅੱਜ ਕੈਨੇਡਾ ਡੇ ਹੈਗਾ ਵਾ, ਸਾਰੇ ਲੋਕੀ ਇੰਜੋਏ ਕਰਦੇ ਆ, ਕੋਈ ਸੀਐਨ ਟਾਵਰ ਵੇਖਣ ਗਿਆ ਵਾ, ਕੋਈ ਨਾਇਗਰਾ ਫਾਲ ਗਿਆ ਵਾ। ਚੱਲ ਆ, ਤੈਨੂੰ ਮੈਂ ਆਪਣੀ ਗੱਡੀ ਤੇ ਲੈ ਜਾਵਾਂ।
ਇੱਕ ਮਿੰਟ, ਇੱਕ ਮਿੰਟ, ਇਹਦੇ ਨਾਲ ਨਾ ਜਾਈ। ਇਹੋ ਜਿਹੇ ਯਾਰ ਹੁੰਦੇ, ਪਹਿਲੇ ਗੱਡੀ 'ਚ ਬਿਠਾ ਕੇ ਲੈ ਜਾਂਦੇ ਸੀ, ਉੱਥੇ ਖਰਚਾ ਕਰਾ ਕੇ ਤੇ ਮੁੜ ਕੇ ਘਰ ਆਣ ਕੇ ਡਿਵਾਈਡ ਕਰਨਗੇ, ਆ ਤੇਰਾ ਖਰਚਾ, ਮੇਰਾ ਖਰਚਾ, ਪੈਸੇ ਅੱਧੇ ਤੇ ਦੋ। ਇਹੋ ਜਿਹੇ ਯਾਰਾਂ ਮਗਰ ਨਹੀਂ ਲੱਗੀ ਜਾਂਦਾ। ਇਹ ਆਪਣੀ ਗੱਡੀ ਦਾ ਹੰਕਾਰ ਕਰਦਾ, ਤੂੰ ਨਾ ਇਹਦੀ ਗੱਡੀ 'ਚ ਬਈ, ਤੈਨੂੰ ਮੈਂ ਆਪਣੀ ਗੱਡੀ 'ਚ ਬਿਠਾ ਕੇ ਖੜੂੰਗਾ। ਨਾ ਤੇਰਾ ਮੈਂ ਕੋਈ ਖਰਚਾ ਹੋਣ ਦੇਣਾ, ਨਾ ਕੋਈ ਹਿੰਗ ਲੱਗਣੀ, ਨਾ ਕੋਈ ਫਟਕਰੀ ਲੱਗਣੀ। ਮੇਰੇ ਨਾਲ ਤੂੰ ਚੱਲ ਮੇਰਾ ਵੀਰ।
ਮੈਨੂੰ ਤਾਂ ਸ਼ਕਲ ਇਹਦੀ ਲੱਗਣ ਦੀ ਪੈਸੇ ਮੰਗਣ ਵਾਲੀ ਯਾਰ।
ਜੇ ਮੈਂ ਕੋਈ ਰੁਪਈਆ ਵੀ ਮੰਗ ਜੂ ਨਾ, ਤਾਂ ਕਈ ਸੀਸਾ ਦਊਗਾ ਜਿੱਤੇ ਇਹਨੂੰ ਮੈਂ ਖੜਨਾ ਆ। ਤੂੰ ਜਾ ਆਪਣੀ ਗੱਡੀ ਤੇ, ਅਸੀਂ ਆਪਣੀ ਗੱਡੀ ਤੇ ਜਾਵਾਂਗੇ।
ਇਹਨੂੰ ਕਹਿੰਦੇ ਭਰਾ, ਵੇਲਾ ਖਰਚਾ ਵੀ ਨਹੀਂ ਕਰਾਉਣ ਦਿਆ ਮੇਰਾ ਕੋਈ।
ਤੇਰੇ ਤੋਂ ਪਹਿਲੇ ਪਹੁੰਚਾਂਗੇ, ਚੱਲ ਆ ਵੀਰ। ਆ ਡਰਾ, ਤੇਰੇ ਤੋਂ ਪਹਿਲੇ ਪਹੁੰਚਾਂਗੇ। ਵਿੱਚ ਮਾਰ ਲੱਗਾ ਸੀ ਓਏ, ਵਿੱਚ ਮਾਰ ਲੱਗਾ ਸੀ, ਉਤਰੀ। ਸਾਡੇ ਸਾਈਕਲ ਨੂੰ ਵੇਖ ਕੇ ਨਾ ਸੜਦਾ ਈ ਇਹ। ਇਹਨੂੰ ਇਹ ਵੀ ਇਹ ਪਹਿਲੇ ਪਹੁੰਚਣ ਲੱਗੇ ਸੀ।
ਅਰੇ ਮੌਕਾ ਹੈ, ਮੇਰੇ ਨਾਲ ਚੱਲ ਜਾ, ਇਹਨੇ ਨਹੀਂ ਤੇ ਅੱਧੀ ਰਾਤ ਤੇ ਕੋਈ ਸਾਈਕਲ ਚਲਾਉਣਾ ਹੀ।
ਬਾਈ, ਅ, ਰਲ ਮਿਲ ਕੇ ਜਾਵਾਂਗੇ ਫੇਰ ਹੀ ਪਹੁੰਚਾਂਗੇ। ਪਰ ਮੈਂ ਤੇਰਾ ਠੇਕਾ ਥੋੜੀ ਲਿਆ ਵੀ ਸਾਰੇ ਰਾਤ ਤੈਨੂੰ ਪਾ ਕੇ ਖੜਾ।
ਆ ਜਾ।
ਮੈਂ ਚੱਲਿਆ ਵੀਰ ਉਹਦੇ ਨਾਲ, ਫਿਰ ਗੱਡੀ 'ਚ ਨਾ ਜਾਵਾਂ ਮੈਂ।
ਛੋਟੇ ਵੀਰ, ਏਦਾਂ ਗਦਾਰੀ ਨਹੀਂ ਕਰੀ ਦਿੰਦੀ। ਹਾਏ, ਤੁਹਾਡਾ ਬੇੜਾ ਕਰਕੇ ਜੇ ਕੁੱਤਿਓ। ਸਾਈਕਲ ਛੱਤ ਤੇ ਰਖਾ ਲਓ ਗੱਡੀ ਦੀ, ਮੈਨੂੰ ਵੀ ਲੈ ਜਾਓ ਨਾਲ।